ਤੁਹਾਡੇ ਵਾਸਤੇ ਆਪਾਂ ਸਪੈਸ਼ਲ ਵੀਡੀਓ ਲੈ ਕੇ ਪਹੁੰਚੇ ਹਾਂ ਜੀ। ਤੁਹਾਨੂੰ ਅੱਜ ਮਸ਼ੀਨਰੀਆਂ ਸਿਰਫ ਗੱਡੀਆਂ ਮਿਲਣਗੀਆਂ, ਗੱਡੀਆਂ ਵੀ ਸਿਰਫ alto ਮਿਲਣਗੀਆਂ ਜੀ। ਵਧੀਆ ਗੱਡੀਆਂ ਮਿਲਣਗੀਆਂ ਵਧੀਆ ਘੱਟ ਰੇਟਾਂ 'ਚ, ਤੇ ਕੱਲੀ ਕੱਲੀ ਆਪਾਂ ਗੱਡੀ ਦੀ ਗੱਲ ਕਰਾਂਗੇ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ ਵਟਸਐਪ ਨੰਬਰ ਲਾਜ਼ਮੀ ਨੋਟ ਕਰ ਲਿਆ ਕਰੋ, ਉੱਪਰ ਹਮੇਸ਼ਾ ਲਿਖਿਆ ਰਹਿੰਦਾ ਸਤੱਤਰ ਇੱਕ ਸੌ ਚੁਰਾਨਵੇਂ ਪੰਤਾਲੀ ਤਿੰਨ ਸੌ ਸੱਠ। ਜੇ ਕਿਸੇ ਨੇ ਬਈ ਐਡ ਕਰਵਾਉਣੀ ਹੈ ਕੋਠੀ ਘਰ ਮਕਾਨ ਦੀ, ਤੁਸੀਂ ਵੇਚਣਾ ਜੇ ਚਾਹੁੰਦੇ ਹੋ, ਆਪਣੇ ਕੋਲੇ ਇੱਕ ਵੀਡੀਓ ਪੂਰੀ ਜਾਣਕਾਰੀ ਪੰਜ ਤੋਂ ਸੱਤ ਫੋਟੋਆਂ ਭੇਜ ਕੇ ਫਰੀ ਚ ਐਡ ਲਗਵਾ ਸਕਦੇ ਹੋ। ਪਹਿਲਾਂ ਤਾਂ alto ਗੱਡੀ ਦੇਖੋ ਤੁਸੀਂ, ਆਹ ਜਿਹੜੀ ਸਕਰੀਨ ਤੇ ਚੱਲ ਰਹੀ ਹੈ ਦਸ ਮਾਡਲ ਹੈ, ਫਾਸਟ ਓਨਰ ਗੱਡੀ ਹੈ, ਇੱਕ ਪਚਵੰਜਾ ਡਿਮਾਂਡ ਹੈ ਜੀ। ਟਾਇਰ ਆਪਾਂ ਨੂੰ ਵਧੀਆ ਮਿਲ ਜਾਣਗੇ। ਗੱਡੀ ਦਾ ਰੰਗ ਦੇਖੋ ਬਹੁਤ ਵਧੀਆ ਸਾਫ ਸੁਥਰਾ ਆਪਾਂ ਨੂੰ ਮਿਲੂਗਾ। ਗੱਡੀ ਖੜੀ ਆ ਬਈ ਸੰਗਰੂਰ ਏਰੀਆ 'ਚ। ਕਿਸੇ ਨੂੰ ਵੀ ਪਸੰਦ ਆਉਂਦੀ ਹੈ, ਕੋਈ ਵੀ ਦੇਖਣਾ ਚਾਹੁੰਦਾ ਜੀ, ਕਿਸੇ ਨੇ ਟਰਾਈ ਲੈਣੀ ਹੈ, ਕਿਸੇ ਨੇ ਦੇਖਣੀ ਹੈ, ਕਿਸੇ ਨੇ ਚਲਾ ਕੇ ਦੇਖਣੀ ਹੈ, ਮਾਲਕ ਕਹਿੰਦੇ ਆ ਵੀ ਘਰੇ ਗੱਡੀ ਮਿਲ ਜੂਗੀ, ਆ ਕੇ ਦੇਖ ਲਿਓ ਕਦੋਂ ਮਰਜ਼ੀ। ਇੱਕ ਪਚਵੰਜਾ ਰੇਟ ਇੱਕ ਵਾਰੀ ਲਾਇਆ ਇਹਨਾਂ ਨੇ, ਬਾਕੀ ਕਹਿੰਦੇ ਸੀਗੇ ਉੱਪਰ ਨੀਚੇ ਹੋ ਜੂਗਾ। ਤੇ ਮਾਲਕ ਬਾਈ ਦਾ ਨੰਬਰ ਹੈ ਸਤਾਨਵੇਂ ਛੇ ਸੌ ਅਠਾਸੀ ਇੱਕੀ ਹਜ਼ਾਰ ਪੂਰਾ। ਤੇ ਨੰਬਰ ਦੋ ਤੇ alto ਫਿਰ ਤੋਂ ਤੁਸੀਂ ਦੇਖੋਗੇ ਦੋ ਹਜ਼ਾਰ ਦਸ ਮਾਡਲ ਆ, ਵੀ ਦਸ ਮਾਡਲ ਹੈ, ਇੱਕ ਲੱਖ ਵੀਹ ਹਜ਼ਾਰ ਰੁਪਿਆ ਇਸ ਗੱਡੀ ਦੀ ਮੰਗ ਆਪਣੇ ਕੋਲੇ ਪਹੁੰਚੀ ਹੈ ਜੀ। ਗੱਡੀ ਦੀ ਕੰਡੀਸ਼ਨ ਆਲ ਓਕੇ ਹੈ ਇਹਦੀ ਵੀ। ਗੱਡੀ ਦਾ ਰੰਗ ਚਿੱਟਾ ਹੈ ਤੇ ਪੰਜਾਬ ਨੰਬਰ ਹੈ, ਨੰਬਰ ਪਲੇਟ ਆਪਾਂ ਨੂੰ ਸਰਕਾਰੀ ਮਿਲ ਜਾਣਗੀਆਂ। ਤੇ ਗੱਡੀ ਖੜੀ ਆ ਬਈ ਆਹ ਲੁਧਿਆਣਾ ਏਰੀਆ 'ਚ। ਟਾਇਰਾਂ ਦੀ ਕੰਡੀਸ਼ਨ ਵੀ ਵਧੀਆ, ਬਾਕੀ ਰੰਗ ਵੀ ਠੀਕ ਹੈ। ਅੰਦਰੋਂ ਜੇ ਗੱਲ ਕਰੀਏ ਤਾਂ ਕੁੱਲ ਮਿਲਾ ਕੇ ਗੱਡੀ A to Z ਪੂਰੀ ਵਧੀਆ ਪਈ ਹੈ। ਸਾਰੇ ਵੀ ਜਿੰਨੇ ਵੀ ਫੰਕਸ਼ਨ ਹੁੰਦੇ ਆ ਸਾਰੇ ਚਾਲੂ ਹਾਲਤ ਦੇ ਵਿੱਚ ਹੈ। ਜੇ ਆਪਾਂ ਇੰਜਣ ਦੀ ਗੱਲ ਕਰੀਏ, ਸਾਇਲੈਂਟ ਵਧੀਆ ਇੰਜਣ ਹੈ। ਜੇ ਆਪਾਂ ਅੰਦਰੋਂ ਗੱਲ ਕਰੀਏ ਤਾਂ seat cover, matting, music system ਹਰ ਚੀਜ਼ ਆਪਾਂ ਨੂੰ ਵਧੀਆ ਮਿਲ ਜੂਗਾ। ਲੁਧਿਆਣੇ ਜਾ ਕੇ ਬਾਕੀ ਤੁਸੀਂ ਦੇਖ ਲਿਓ, ਤੁਹਾਡੇ ਸਾਹਮਣੇ ਗੱਡੀ ਆ, ਫੋਟੋਆਂ ਸਕਰੀਨ ਤੇ ਆਪਾਂ ਚਲਾਈ ਰੱਖੀਆਂ ਤੇ ਤੁਸੀਂ ਸਾਰਾ ਕੁਝ ਦੇਖ ਹੀ ਰਹੇ ਹੋ। ਬਾਕੀ ਮਾਲਕ ਨੇ ਫੋਟੋਆਂ ਬਹੁਤ ਵਧੀਆ ਆਪਣੇ ਕੋਲੇ ਖਿੱਚ ਕੇ ਭੇਜੀਆਂ। ਤੇ ਮਾਲਕ ਦਾ ਨੰਬਰ ਪਚਾਨਵੇਂ ਨੌ ਸੌ ਇੱਕੀ ਸੋਲਾਂ ਜ਼ੀਰੋ ਚੁਰੰਜਾ, ਮਾਲਕ ਨਾਲ ਗੱਲ ਆਪੇ ਕਰ ਲਿਓ। ਤੇ ਹੁਣ ਤੁਸੀਂ ਦੇਖੋ ਜੀ ਇੱਕ alto ਸੀ ਐਨ ਜੀ ਗੱਡੀ ਜੀ, ਸੀ ਐਨ ਜੀ ਕਿੱਟ ਲੱਗੀ ਹੋਈ ਆ ਤੇ ਟਾਇਰਾਂ ਦੇ ਵਿੱਚ ਅਲਾਈ ਆਪਾਂ ਨੂੰ ਮਿਲ ਜਾਣਗੇ, ਟਾਇਰਾਂ ਦੀ ਕੰਡੀਸ਼ਨ ਆਪਾਂ ਨੂੰ ਵਧੀਆ ਮਿਲ ਜੂਗੀ। ਤੇ ਇਹਨਾਂ ਦਾ ਏਰੀਆ ਸਿਰਸਾ ਜੀ। ਤੇ ਡਿਮਾਂਡ ਦੀ ਆਪਾਂ ਗੱਲ ਕਰੀਏ ਇੱਕ ਲੱਖ ਤੇ ਵੀਹ ਹਜ਼ਾਰ ਰੁਪਿਆ ਡਿਮਾਂਡ ਇਹਨਾਂ ਨੇ ਆਪਣੇ ਕੋਲੇ ਲਾ ਕੇ ਭੇਜੀ ਆ। ਕਿਸੇ ਨੂੰ ਪਸੰਦ ਆਉਂਦੀ ਹੈ, ਕੋਈ ਵੀ ਗੱਡੀ ਖਰੀਦਣ ਦਾ ਚਾਹਵਾਨ ਹੈਗਾ, ਆਹ ਵੀ ਦਸ ਮਾਡਲ ਗੱਡੀ ਆ ਪਰ ਸੀ ਐਨ ਜੀ ਆ ਜੀ, ਟਾਇਰਾਂ 'ਚ ਅਲਾਈ ਲੱਗੇ ਆ। ਸਿਰਸਾ ਹਰਿਆਣਾ ਇਹਨਾਂ ਦਾ ਏਰੀਆ, ਇੱਕ ਵੀ ਡਿਮਾਂਡ ਆ, ਲੈਸ ਬੈਸ ਹੋ ਜਾਊਗਾ। ਕਿਸੇ ਨੇ ਦੇਖਣੀ ਹੈ, ਕਿਸੇ ਨੇ ਚਲਾ ਕੇ ਦੇਖਣੀ ਆ, ਆਹ alto ਗੱਡੀ ਚਿੱਟੇ ਰੰਗ ਦੀ ਆ ਤੇ ਜਾ ਕੇ ਦੇਖ ਸਕਦੇ ਹੋ। ਤੇ ਨੰਬਰ ਸਕਰੀਨ ਤੇ ਆਪਾਂ ਓਨਰ ਦਾ ਦੇ ਰੱਖਿਆ ਜੀ, ਜਿਨ੍ਹਾਂ ਦੀ ਗੱਡੀ ਆ, ਨੜਿਨਵੇਂ ਨੌ ਸੌ ਛਿਆਹਠ ਤੇ ਅੱਸੀ ਇੱਕ ਸੌ ਬਾਨਵੇਂ ਨੰਬਰ ਤੇ ਗੱਲ ਆਪੇ ਕਰ ਲਿਓ ਜੇ ਕੋਈ ਖਰੀਦਣ ਦਾ ਚਾਹਵਾਨ ਹੈਗਾ ਗਾ।
ਤੇ ਹੁਣ ਆਪਾਂ ਇੱਕ alto ਗੱਡੀ ਹੋਰ ਲੈ ਕੇ ਪਹੁੰਚੇ ਹਾਂ। ਆ ਵੀ ਸੀ ਐਨ ਜੀ ਗੱਡੀ ਆ, ਮਾਡਲ ਦੋ ਹਜ਼ਾਰ ਨੌ ਹੈ ਤੇ ਗੱਡੀ ਦੀ ਪਾਸਿੰਗ ਦੋ ਹਜ਼ਾਰ ਉਨੱਤੀ ਤੱਕ ਇਹਦੀ ਰੀਨਿਊ ਹੋਈ ਹੈ ਜੀ। ਡਿਮਾਂਡ ਦੀ ਗੱਲ ਕਰੀਏ ਇੱਕ ਲੱਖ ਤੀਹ ਹਜ਼ਾਰ ਰੁਪਈਆ। ਗੱਡੀ ਖੜੀ ਆ ਹਿਸਾਰ ਏਰੀਆ 'ਚ। ਟਾਇਰ ਆਪਾਂ ਨੂੰ ਬਹੁਤ ਵਧੀਆ ਮਿਲ ਜਾਣਗੇ, ਦੋ ਨਵੇਂ ਦੋ ਸੱਠ ਪੈਸੇ। ਗੱਡੀ ਹਿਸਾਰ ਤੁਹਾਨੂੰ ਮਿਲ ਜੂਗੀ। ਜੇ ਕਿਸੇ ਨੇ ਦੇਖਣੀ ਹੈ, ਕਿਸੇ ਨੇ ਚਲਾ ਕੇ ਦੇਖਣੀ ਹੈ, ਕੋਈ ਵੀ ਆਹ ਗੱਡੀ ਦੇਖਣ ਦਾ ਜਾਂ ਖਰੀਦਣ ਦਾ ਚਾਹਵਾਨ ਹੈਗਾ, ਟਰਾਈ ਲੈਣੀ ਹੈ ਕਿਸੇ ਨੇ, ਜਾ ਕੇ ਦੇਖ ਲਓ ਜੀ ਤੇ ਚਲਾ ਕੇ ਦੇਖ ਲਿਓ। ਕਿਸੇ ਨੂੰ ਵੀ ਪਸੰਦ ਆਵੇ ਉਹ ਤੋਂ ਬਾਅਦ ਮਾਲਕ ਨਾਲ ਤੁਸੀਂ ਗੱਲ ਕਰ ਲਿਓ। ਕੋਈ ਵੀ ਗੱਲ ਕਰਨੀ, ਕਿਸੇ ਵੀ ਤਰ੍ਹਾਂ ਦੀ ਕੁਛ ਵੀ ਪੁੱਛ ਪੜਤਾਲ ਆਪਦੀ ਕਰਨੀ ਹੈ, ਤੁਸੀਂ ਕਰ ਲਿਓ ਜੀ। ਬਾਕੀ ਗੱਡੀ 'ਚ ਕਮੀ ਪੇਸ਼ੀ ਕੋਈ ਨਹੀਂ, ਇੱਕ ਰੁਪਿਆ ਮੌਕੇ ਦੀ ਗੱਡੀ ਭਾਲਦੀ ਨਹੀਂ, ਸਾਰਾ ਕੰਮ ਟੋਟਲ ਹੋਇਆਗਾ। ਬਾਕੀ ਅੰਦਰੋਂ ਵੀ ਦੇਖ ਲਓ, ਬਾਹਰੋਂ ਵੀ ਦੇਖ ਲਓ, ਸਾਰਾ ਕੁਛ ਓਕੇ ਹੈ ਜੀ। ਤੇ ਨੜਿਨਵੇਂ ਨੌ ਸੌ ਪੰਦਰਾਂ ਪੰਤਾਲੀ ਪੰਜ ਸੌ ਇਕਤਾਲੀ ਆਹ ਮਾਲਕ ਦਾ ਨੰਬਰ ਹੈ, ਮਾਲਕ ਨਾਲ ਆਪੇ ਗੱਲ ਤੁਸੀਂ ਕਰ ਲਿਓ। ਜਿੰਨੀਆਂ alto ਗੱਡੀਆਂ ਤੁਸੀਂ ਦੇਖੀਆਂ ਲੋਕਲ ਮਾਲਕਾਂ ਦੇ ਘਰੇ ਖੜੀਆਂ। ਕਿਸੇ ਵੀ ਗੱਡੀ ਦੀ ਕੋਈ ਵੀ ਜਾਣਕਾਰੀ ਲੈਣੀ ਆ, ਤੁਹਾਨੂੰ ਨਾਲ ਦੀ ਨਾਲ ਮਾਲਕ ਦਾ ਨੰਬਰ ਵੀ ਮਿਲ ਰਿਹਾ ਜੀ। ਕੋਈ ਜਾਣਕਾਰੀ ਲੈਣੀ ਹੈ, ਕੁਛ ਵੀ ਪੁੱਛਣਾ ਮਾਲਕ ਨਾਲ ਸਿੱਧੀ ਗੱਲ ਤੁਸੀਂ ਆਪੇ ਕਰ ਸਕਦੇ ਹੋ। ਬਾਕੀ ਹੋਰ ਅੱਗੇ ਮਸ਼ੀਨਰੀਆਂ ਹੈਗੀਆਂ, ਅੱਗੇ ਹੋਰ ਵੀ alto ਗੱਡੀਆਂ ਨੇ ਤੇ ਵੀਡੀਓ ਹਲੇ ਤੱਕ ਖਤਮ ਨਹੀਂ ਹੋਈ ਜੀ। ਬਾਕੀ ਜਿੰਨੇ ਬਈ ਤੁਸੀਂ ਦੇਖ ਰਹੇ ਹੋ, ਕਿਸੇ ਵੀ ਏਰੀਆ 'ਚ ਦੇਖ ਰਹੇ ਹੋ, ਤੁਹਾਡੇ ਕੋਲੇ ਵੀ ਕੋਈ alto ਗੱਡੀ ਹੈ ਜਾਂ ਕੋਈ ਹੋਰ ਗੱਡੀ ਹੈ, ਕੋਈ ਵੀ ਆ, ਆਈ ਟਵੰਟੀ ਆ, ਵਰਨ ਹੈ, ਕੋਈ ਵੀ ਮਹਿੰਦਰਾ ਦੀ ਗੱਡੀ ਹੈ, ਕੋਈ ਟਾਟਾ ਦੀ ਗੱਡੀ ਹੈ, ਕੋਈ ਵੀ ਗੱਡੀ ਹੈ ਚਾਹੇ, ਤੇ ਕਿਸੇ ਵੀ ਏਰੀਆ 'ਚ ਹੈ, ਕੋਠੀ ਹੈ, ਘਰ ਹੈ, ਮਕਾਨ ਹੈ, ਕੋਈ ਮੋਟਰਸਾਈਕਲ ਹੈ, ਕੋਈ ਬੁਲਟ ਹੈ, ਕੋਈ ਵੀ ਮਸ਼ੀਨਰੀ ਹੈ, ਤੁਸੀਂ ਆਪਣੇ ਕੋਲੇ ਭੇਜ ਕੇ ਇੱਕ ਵੀਡੀਓ ਪੂਰੀ ਜਾਣਕਾਰੀ ਪੰਜ ਤੋਂ ਸੱਤ ਫੋਟੋਆਂ ਤੇ ਬਿਲਕੁਲ ਫ੍ਰੀ ਦੇ ਵਿੱਚ ਐਡ ਲਗਵਾ ਸਕਦੇ ਹੋ। ਆਪਣਾ ਖਰਚਾ ਵਰਚਾ ਵੀ ਕਿਸੇ ਤਰ੍ਹਾਂ ਦਾ ਕੋਈ ਨਹੀਂ ਹੁੰਦਾ ਜੀ। ਜੇ ਕਿਸੇ ਨੇ ਵੇਚਣੀ ਹੈ ਭੇਜੋ ਆਪਣੇ ਕੋਲੇ ਕੋਈ ਵੀ ਚੀਜ਼ ਹੈ, ਕੋਠੀ, ਘਰ, ਮਕਾਨ, ਕੁਛ ਵੀ ਹੈ ਚਾਹੇ। ਆਪਣੇ ਚੈਨਲ ਦਾ ਵਟਸਐਪ ਨੰਬਰ ਉੱਪਰ ਹਮੇਸ਼ਾ ਲਿਖਿਆ ਰਹਿੰਦਾ ਜੀ, ਨੰਬਰ ਹੈ ਸਤੱਤਰ ਇੱਕ ਚੁਰਾਨਵੇਂ ਪੰਤਾਲੀ ਤਿੰਨ ਸੱਠ। ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗ ਰਹੀ ਹੈ ਜੀ ਤੇ ਇਸੇ ਤਰ੍ਹਾਂ ਦੀ ਨਵੀਂ ਤੋਂ ਨਵੀਂ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਤੁਹਾਨੂੰ ਨੀਚੇ ਇੱਕ ਸਬਸਕ੍ਰਾਈਬ ਦਾ ਬਟਨ ਮਿਲੂਗਾ ਜੀ, ਸਬਸਕ੍ਰਾਈਬ ਜ਼ਰੂਰ ਕਰ ਦਿਓ ਚੈਨਲ ਨੂੰ ਤੇ ਵੀਡੀਓ ਨੂੰ ਸਾਰੇ ਤੁਸੀਂ ਲਾਈਕ ਵੀ ਲਾਜ਼ਮੀ ਕਰ ਦਿਓ, ਵੱਧ ਤੋਂ ਵੱਧ ਕਰ ਦਿਓ ਜੀ। ਤੇ ਜਿੰਨੇ ਪਹਿਲੀ ਵਾਰ ਆਏ ਹੋ ਸਬਸਕ੍ਰਾਈਬ ਲਾਜ਼ਮੀ ਕਰ ਦਿਓ। ਤੇ ਹੁਣ ਆਪਾਂ ਮਸ਼ੀਨਰੀਆਂ ਦੀ ਗੱਲ ਫਿਰ ਤੋਂ ਕਰਦੇ ਹਾਂ। alto ਐਲ ਐਕਸ ਆਈ ਗੱਡੀ ਹੁਣ ਤੁਸੀਂ ਦੇਖੋ, ਜਿਹੜੀ ਗੱਡੀ ਬਈ ਆਪਾਂ ਲੈ ਕੇ ਆਹ ਪਹੁੰਚੇ ਹਾਂ, ਮਾਡਲ ਇਹਦਾ ਦੋ ਹਜ਼ਾਰ ਗਿਆਰਾਂ ਦਾ, ਫਸਟ ਓਨਰ ਗੱਡੀ ਹੈ ਜੀ। ਇੱਕ ਪਚਾਸੀ ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਹੈ। ਪਿਛਲੀਆਂ ਗੱਡੀਆਂ ਕੋਈ ਨੌ ਮਾਡਲ ਸੀਗੀ, ਕੋਈ ਦਸ ਮਾਡਲ ਸੀਗੀ ਤੇ ਆਹ ਗਿਆਰਾਂ ਮਾਡਲ ਹੈ। ਜੰਡਿਆਲਾ ਮਾਲਕ ਦਾ ਏਰੀਆ, ਨਵੇਂ ਟਾਇਰਾਂ 'ਚ ਹੈ ਜੀ। ਕੰਡੀਸ਼ਨ ਆਲ ਓਕੇ ਹੈ, ਅੰਦਰੋਂ ਵੀ ਬਾਹਰੋਂ ਵੀ, ਇੰਜਣ ਵੀ ਆਲ ਓਕੇ ਹੈ ਜੀ। ਕਿਸੇ ਪਾਸੋਂ ਕੋਈ ਕਮੀ ਪੇਸ਼ੀ ਆਪਾਂ ਨੂੰ ਮਿਲਣੀ ਨਹੀਂ, ਵਧੀਆ ਮਿਊਜ਼ਿਕ ਸਿਸਟਮ ਆਪਾਂ ਨੂੰ ਮਿਲ ਜਾਊਗਾ। ਤੇ ਕਿਸੇ ਨੇ ਦੇਖਣੀ ਹੈ ਅੰਦਰੋਂ ਬਾਹਰੋਂ ਸਟਾਰਟ ਕਰਕੇ ਇਹਨਾਂ ਦੇ ਏਰੀਆ 'ਚ ਇਹਨਾਂ ਦੇ ਘਰੇ ਜਾ ਕੇ ਦੇਖ ਲਿਓ ਜੀ। ਘਰੇ ਤੁਹਾਨੂੰ ਗੱਡੀ ਮਿਲ ਜੂਗੀ। ਜੰਡਿਆਲਾ ਮਾਲਕ ਦਾ ਏਰੀਆ, ਮਾਲਕ ਦਾ ਨੰਬਰ ਤਿਰਾਸੀ ਛੇ ਸੌ ਸੱਤ ਤੇ ਉਣਹੱਤਰ ਇੱਕ ਸੌ ਅਠਤਾਲੀ, ਇਸ ਨੰਬਰ ਤੇ ਗੱਲ ਆਪੇ ਕਰ ਲਿਓ। ਇੱਕ alto ਐਲ ਐਕਸ ਆਈ ਗੱਡੀ ਆਪਾਂ ਤੁਹਾਡੇ ਖਾਤਰ ਲੈ ਕੇ ਪਹੁੰਚੇ ਆ ਹੁਣ। ਗੱਡੀ ਦੋ ਹਜ਼ਾਰ ਪੰਜ ਮਾਡਲ ਹੈ ਤੇ ਮਾਡਲ ਤੇ ਨਾ ਜਾਇਓ ਜੀ, ਪਹਿਲਾਂ ਤੁਸੀਂ ਗੱਡੀ ਦੀਆਂ ਫੋਟੋਆਂ ਚੈੱਕ ਕਰੋ, ਗੱਡੀ ਚੈੱਕ ਕਰੋ ਜੀ। ਸਿਰਫ ਸੱਠ ਹਜ਼ਾਰ ਰੁਪਿਆ ਇਸ ਗੱਡੀ ਦੀ ਡਿਮਾਂਡ ਹੈ, ਬਾਕੀ ਮਾਲਕ ਨੇ ਕਿਹਾ ਉੱਪਰ ਨੀਚੇ ਰੇਟ ਹੋ ਜਾਊਗਾ। ਤੇ ਕੰਡੀਸ਼ਨ ਆ ਲੁੱਕਿਆ, ਬਰਨਾਲੇ ਖੜੀ ਹੈ, ਮਾਡਲ ਪੰਜ ਹੈ ਤੇ ਅੱਸੀ ਤੋਂ ਪਚਾਸੀ ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਕੰਡੀਸ਼ਨ 'ਚ ਕੋਈ ਕਮੀ ਪੇਸ਼ੀ ਨਹੀਂ, ਅੰਦਰੋਂ ਕੋਈ ਕਮੀ ਪੇਸ਼ੀ ਨਹੀਂ, ਇੰਜਣ ਗੇਅਰ ਪੂਰਾ ਵਧੀਆ। ਮਾਲਕ ਕਹਿੰਦੇ ਵੀ ਸਾਡੇ ਵੱਲੋਂ ਫੁੱਲ ਗਰੰਟੀ ਆ। ਜਿੰਨੀ ਵੀ ਜਾਣਕਾਰੀ ਤੁਹਾਨੂੰ ਮੈਂ ਦੱਸ ਰਿਹਾ ਸੀ, ਆਹ ਸਾਰੀ ਜਾਣਕਾਰੀ ਮਾਲਕ ਦੁਆਰਾ ਮੈਨੂੰ ਦੱਸੀ ਹੁੰਦੀ ਹੈ। ਤੇ ਸੱਠ ਹਜ਼ਾਰ ਰੁਪਇਆ ਇੱਕ ਵਾਰੀ ਡਿਮਾਂਡ ਆ, ਬਾਕੀ ਹੋ ਜਾਊਗਾ। ਜੇ ਕੋਈ ਦੇਖਣ ਦਾ ਚਾਹਵਾਨ ਹੈਗਾ, ਕੋਈ ਖਰੀਦਣ ਦਾ ਚਾਹਵਾਨ ਹੈਗਾ ਤਾਂ ਮਾਲਕ ਦਾ ਨੰਬਰ ਆ ਸਾਰੇ ਤੁਸੀਂ ਲਿਖ ਲਓ, ਨੋਟ ਕਰ ਲਓ, ਚਾਹੇ ਸਕਰੀਨਸ਼ਾਟ ਲੈ ਕੇ ਰੱਖ ਲਿਓ, ਸਕਰੀਨ ਤੇ ਆ ਰਿਹਾ ਹੋਊਗਾ ਅਠਾਨਵੇਂ ਸੱਤ ਸੌ ਉਣਹੱਤਰ ਸਤਵੰਜਾ ਇੱਕ ਸੌ ਚੌਂਤੀ। ਤੇ ਹੁਣ ਆਪਾਂ ਗੱਲ ਕਰਾਂਗੇ ਮਾਰੂਤੀ ਅੱਠ ਸੌ ਗੱਡੀ ਦੀ। ਤੁਸੀਂ ਨਾਲ ਦੀ ਨਾਲ ਇੱਕ ਸਸਤੀ ਗੱਡੀ ਵੀ ਕਹਿੰਦੇ ਹੁੰਦੇ ਹੋ, ਤੇ ਲੈ ਕੇ ਆਪਾਂ ਪਹੁੰਚੇ ਹਾਂ, ਫਸਟ ਓਨਰ ਗੱਡੀ ਆ ਜੀ। ਦੇਖੋ ਜੀ, ਮਾਡਲ ਮੈਨੂੰ ਪਤਾ ਨਹੀਂ, ਇਹਨਾਂ ਨੇ ਕਨਫਰਮ ਨਹੀਂ ਕੀਤਾ ਤੇ ਤੁਸੀਂ ਮਾਲਕ ਨੂੰ ਪੁੱਛ ਲਿਓ, ਪਰ ਗੱਡੀ ਫਸਟ ਓਨਰ ਹੈ, ਰੇਟ ਹੈ ਸਿਰਫ ਅਠੱਤੀ ਹਜ਼ਾਰ ਰੁਪਈਆ। ਗੱਡੀ ਖੜੀ ਆ ਬਈ ਪਟਿਆਲੇ ਏਰੀਆ 'ਚ, ਟਾਇਰਾਂ ਦੀ ਕੰਡੀਸ਼ਨ ਵੀ ਠੀਕ ਹੈ, ਚਲਾਉਣ 'ਚ ਗੱਡੀ ਕੋਈ ਕਮੀ ਪੇਸ਼ੀ ਨਹੀਂ ਹੈਗੀ। ਤੇ ਕੋਈ ਵੀ ਗੱਲ ਕਰਨੀ ਕਿਸੇ ਵੀ ਤਰ੍ਹਾਂ ਦੀ, ਕੁਛ ਵੀ ਪੁੱਛ ਪੜਤਾਲ ਆਪਦੀ ਕਰਨੀ ਹੈ ਤੁਸੀਂ ਤਾਂ ਮਾਲਕ ਨਾਲ ਗੱਲ ਤੁਸੀਂ ਕਰ ਲਿਓ। ਤੇ ਅਠੱਤੀ ਹਜ਼ਾਰ ਦੇ ਵਿੱਚੋਂ ਵੀ ਘਾਟਾ ਵਾਧਾ ਮੌਕੇ ਤੇ ਹੋ ਜਾਊਗਾ। ਮਾਲਕ ਬਾਈ ਦਾ ਨੰਬਰ ਸੱਤ ਸੌ ਪੂਰਾ ਇਕਾਨਵੇਂ ਇੱਕੀ ਇੱਕ ਪੰਤਾਲੀ, ਗੱਲਬਾਤ ਆਪੇ ਕਰ ਲਿਓ ਜੀ। ਬਾਕੀ ਪੂਰੀ ਮਸ਼ੀਨਰੀਆਂ ਦੀ ਆਪਾਂ ਗੱਲ ਕਰ ਲਈ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵਧੀਆ ਲੱਗੀ ਵੀਡੀਓ ਤਾਂ ਲਾਈਕ ਸ਼ੇਅਰ ਲਾਜ਼ਮੀ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਜੀ ਲਾਈਕ। ਤੇ ਕਿਸੇ ਨੇ ਕਿਸੇ ਵੀ ਤਰ੍ਹਾਂ ਦੀ ਐਡ ਕਰਵਾਉਣੀ ਹੈ, ਆਪਣਾ ਚੈਨਲ ਦਾ ਵਟਸਐਪ ਨੰਬਰ ਉੱਪਰ ਹਮੇਸ਼ਾ ਚੱਲਦਾ ਰਹਿੰਦਾ, ਭੇਜੋ ਜੀ।